26/7/2025 ਨੂੰ ਸ਼ਾਮ 10:15 ਵਜੇ ਤਿੰਨ ਬੰਦੇ ਇੱਕ ਐਕਟਿਵਾ ਤੇ ਆਏ, ਜਿਨ੍ਹਾਂ ਨੇ ਮੂੰਹ ਢੱਕੇ ਹੋਏ ਸੀ। ਉਹਨਾਂ ਨੇ ਆਰਪੀ ਵਾਈਨ, ਪੁਤਲੀਘਰ ਚੌਂਕ ਵਿਖੇ ਠੇਕਾ ਹੈਗਾ ਆਰਪੀ ਵਾਈਨਸ ਦਾ, ਉੱਥੇ ਫਾਇਰਿੰਗ ਕੀਤੀ ਤੇ 16-17 ਹਜ਼ਾਰ ਰੁਪਇਆ ਲੁੱਟ ਕੇ ਲੈ ਗਏ ਸੀਗੇ। ਉਹਨੂੰ ਮੱਦੇਨਜ਼ਰ ਰੱਖਦੇ ਹੋਏ ਮਾਨਯੋਗ ਸੀਪੀ ਸਾਹਿਬ ਨੇ, ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ, ਉਹਨਾਂ ਨੇ ਟੀਮਸ ਗਠਿਤ ਕੀਤੀਆਂ, ਜਿਹਦੇ ਵਿੱਚ ਐਸਐਚਓ ਕੰਟੋਨਮੈਂਟ ਮੋਹਿਤ ਜੀ, ਏਸੀਪੀ ਵੈਸਟ ਸ਼੍ਰੀ ਸ਼ਿਵਦਰਸ਼ਨ ਜੀ ਤੇ ਨਾਲ ਇਹਨਾਂ ਦੀ ਟੀਮਸ ਨਾਲ ਇੰਚਾਰਜ ਸੀਆਈਏ 3, ਇਹਨਾਂ ਨੇ ਟੀਮਸ ਬਣਾਈਆਂ ਤੇ ਇਹਦੇ ਉੱਪਰ ਵਰਕ ਅਪਨ ਕਰਨਾ ਸ਼ੁਰੂ ਕੀਤਾ। ਤੇ 3 ਤਰੀਕ ਨੂੰ, 3/8/2025 ਨੂੰ ਅਸੀਂ ਜਿਹੜਾ ਇੱਕ ਅਕਿਊਜ਼ਡ ਹੈ ਵਿਸ਼ਨੂੰ, ਉਹਨੂੰ ਅਰੈਸਟ ਕਰ ਲਿਆ। ਉਹਦੀ ਉਮਰ ਤਕਰੀਬਨ 29 ਸਾਲ ਹੈ। ਉਸ ਤੋਂ ਬਾਅਦ ਅਸੀਂ 6/8/2025 ਨੂੰ ਰਿਤਿਕ ਕੁਮਾਰ ਤੇ ਪਾਰਸ ਚੌਹਾਨ, ਰਿਤਿਕ ਅਲਾਇਸ ਕਾਲਾ, ਅਰੈਸਟ ਕੀਤੇ। ਇਹਨਾਂ ਦੀ ਉਮਰ ਤਕਰੀਬਨ 25 ਤੇ 21 ਸਾਲ ਹੈਗੀ ਹੈ ਜੀ। ਤੇ ਇਹਨਾਂ ਤੋਂ ਸਾਨੂੰ ਪਤਾ ਚੱਲਿਆ ਕਿ ਇਹਨਾਂ ਨੇ ਜਿਹੜੀ ਵਾਰਦਾਤ ਕੀਤੀ ਸੀ, ਉਹ ਤਾਂ ਸੀਗੀ ਸੀਗੀ, ਇਸ ਤੋਂ ਇਲਾਵਾ ਵੀ ਇਹਨਾਂ ਨੇ ਆਪਣੇ ਹੋਰ ਸਾਥੀਆਂ ਨਾਲ ਮਿਲ ਕੇ ਵੱਖ-ਵੱਖ ਅੰਮ੍ਰਿਤਸਰ ਕਮਿਸ਼ਨਰੇਟ ਦੇ ਏਰੀਆ ਦੇ ਵਿੱਚ ਇੱਕ ਗੇਟ ਹਕੀਮਾ, ਆਪਣਾ ਸਿਵਲ ਲਾਈਨ, ਮਕਬੂਲਪੁਰਾ ਤੇ ਆਪਣਾ ਰਣਜੀਤ ਐਵਨਿਊ ਪੁਲਿਸ ਸਟੇਸ਼ਨ ਦੇ ਏਰੀਆ ਦੇ ਵਿੱਚ ਇਹਨਾਂ ਨੇ ਸਨੈਚਿੰਗਸ ਦੀ ਵਾਰਦਾਤਾਂ ਵੀ ਕੀਤੀਆਂ ਤੇ ਹੋਰ ਵੀ ਐਨਡੀਪੀਐਸ ਤੇ ਵੀ ਇਹਨਾਂ ਤੇ ਪਰਚੇ ਹੈਗੇ ਆ। ਤੇ ਇਹਨਾਂ ਨੂੰ ਅਰੈਸਟ ਕਰਕੇ ਅਸੀਂ ਇੱਕ ਪਿਸਟਲ 32 ਬੋਰ ਰਿਕਵਰ ਕੀਤਾ, ਉਹਦੇ ਨਾਲ ਮੈਗਜ਼ੀਨ ਤੇ ਉਹਦੇ ਨਾਲ ਕਾਰਟ੍ਰਿਜਸ, ਤੇ ਉਸ ਤੋਂ ਇਲਾਵਾ ਇੱਕ ਹੋਂਡਾ ਐਕਟਿਵਾ ਸਕੂਟੀ ਵੀ ਰਿਕਵਰ ਕੀਤੀ ਹੈ। ਇਸ ਤੋਂ ਇਲਾਵਾ 1000 ਰੁਪਇਆ ਕੈਸ਼ ਤੇ ਇੱਕ ਐਪਲ ਦਾ ਆਈਫੋਨ ਵੀ ਰਿਕਵਰ ਕੀਤਾ ਜੀ।